ਪਰ ਫਿਰ ਤਾਂ ਤੁਹਾਡੇ ਕੁਲੀਗਸ, ਸੌਰੀ ਸੌਰੀ, ਇੰਗਲਿਸ਼ ਵਿੱਚ ਸ਼ਰਮ, ਸਾਡੇ ਦੇਸ਼ ਦੀ ਆਜ਼ਾਦੀ ਵੇਲੇ ਦੇ ਕਈ ਨੇਤਾ, ਉਹ ਵੀ ਬਾਹਰੋਂ ਪੜ੍ਹ ਕੇ ਆਏ। ਤੁਹਾਨੂੰ ਕੀ ਲੱਗਦਾ ਹੈ, ਆਜ਼ਾਦੀ ਚਰਖੇ ਕੱਤਣ ਨਾਲ ਜਾਂ ਕਿਸੇ ਧਾਰਮਿਕ ਭਾਵਨਾ ਨਾਲ ਆਈ ਹੈ? ਮਤਲਬ ਸ਼ਰਮਿੰਦਗੀ ਕੇਂਦਰ ਵਿੱਚ ਹੈ। ਜੇ ਕੋਈ ਸਮਝਦਾਰ ਨੇਤਾ ਹੁੰਦਾ ਤਾਂ ਉਹ ਕਹਿੰਦਾ। ਸਤਿ ਸ੍ਰੀ ਅਕਾਲ ਜੀ। ਆਪਟੀਮਿਜ਼ਮ ਇੱਕ ਬਹੁਤ ਚੰਗੀ ਚੀਜ਼ ਹੁੰਦੀ ਹੈ, ਪਰ ਜਦ ਇਸ ਦੇ ਵਿੱਚ ਹੰਕਾਰ ਮਿਲ ਜਾਵੇ ਤਾਂ ਸਾਨੂੰ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ।
ध्यान से सुनना, हम सबके जीवन में इस देश में अंग्रेजी बोलने वालों को शर्म आएगी, ऐसा समाज का निर्माण अब दूर नहीं।
ਅੱਛਾ, ਸੱਚੀ? ਪਰ ਫਿਰ ਤਾਂ ਤੁਹਾਡੇ ਕੁਲੀਗਸ, ਸੌਰੀ ਸੌਰੀ, ਇੰਗਲਿਸ਼ ਵਿੱਚ ਸ਼ਰਮ ਹੈ, ਤੁਹਾਡੇ ਸਹਿਕਰਮੀ ਤੁਹਾਡੇ ਤੋਂ ਬਹੁਤ ਨਾਰਾਜ਼ ਹੋਣਗੇ, ਕਿਉਂਕਿ ਹਾਲੇ ਹੀ ਸਾਡੇ ਉਪ ਰਾਸ਼ਟਰਪਤੀ ਕੁਲਦੀਪ ਧਨਖੜ ਜੀ ਦੀ ਬੇਟੀ ਆਰਕੇਡੀਆ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕਰਕੇ ਆਈ ਹੈ। ਸਾਡੇ ਰਕਸ਼ਾ ਮੰਤਰੀ ਰਾਜਨਾਥ ਸਿੰਘ ਜੀ ਦਾ ਬੇਟਾ ਲੀਡਸ ਯੂਨੀਵਰਸਿਟੀ ਤੋਂ ਪੜ੍ਹ ਕੇ ਆਇਆ ਹੈ। ਸਾਡੇ ਫੋਰਨ ਮਿਨਿਸਟਰ ਜੀ ਦਾ ਬੇਟਾ ਮੈਕਲੈਸਟਰ ਕਾਲਜ ਜਾਰਜਟਾਊਨ ਯੂਨੀਵਰਸਿਟੀ ਤੋਂ ਪੜ੍ਹ ਕੇ ਆਇਆ ਹੈ। ਸੀਤਾਰਮਨ ਜੀ ਦੀ ਬੇਟੀ ਨੇ ਵੀ ਨਾਰਥ ਵੈਸਟਰਨ ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ ਹੈ। ਹੋਰ ਵੀ ਕਈ ਸਾਰੇ ਲੀਡਰ, ਜਿਵੇਂ ਮਹੁਆ ਮੋਇਤਰਾ ਅਮਰੀਕਾ ਤੋਂ ਪੜ੍ਹੀ, ਸੁਪ੍ਰਿਆ ਸੂਲੇ ਵੀ ਕੈਲੀਫੋਰਨੀਆ ਅਮਰੀਕਾ ਤੋਂ ਪੜ੍ਹੀ, ਅਖਿਲੇਸ਼ ਯਾਦਵ ਵੀ ਯੂਨੀਵਰਸਿਟੀ ਆਫ ਸਿਡਨੀ ਆਸਟ੍ਰੇਲੀਆ ਤੋਂ ਪੜ੍ਹੇ ਤੇ ਰਾਹੁਲ ਗਾਂਧੀ ਤੇ ਅਤਿਸ਼ੀ ਮਾਰਲੇਨਾ ਜੀ ਵੀ ਬਾਹਰੋਂ ਪੜ੍ਹ ਕੇ ਆਏ ਨੇ। ਇੱਥੋਂ ਤੱਕ ਕਿ ਸਾਡੇ ਦੇਸ਼ ਦੀ ਆਜ਼ਾਦੀ ਵੇਲੇ ਦੇ ਕਈ ਨੇਤਾ, ਉਹ ਵੀ ਬਾਹਰੋਂ ਪੜ੍ਹ ਕੇ ਆਏ, ਜਿਵੇਂ ਮਹਾਤਮਾ ਗਾਂਧੀ ਜੀ ਲੰਡਨ ਤੋਂ ਪੜ੍ਹੇ, ਜਵਾਹਰਲਾਲ ਨਹਿਰੂ ਜੀ ਟ੍ਰਿਨਿਟੀ ਕਾਲਜ ਕੈਂਬਰਿਜ ਤੋਂ ਪੜ੍ਹੇ, ਸੁਭਾਸ਼ ਚੰਦਰ ਬੋਸ ਜੀ ਫਿਟਜ਼ ਵਿਲੀਅਮ ਕਾਲਜ ਕੈਂਬਰਿਜ ਤੋਂ ਪੜ੍ਹੇ, ਬੀ.ਆਰ. ਅੰਬੇਡਕਰ ਜੀ ਕੋਲੰਬੀਆ ਯੂਨੀਵਰਸਿਟੀ ਤੋਂ ਪੜ੍ਹੇ, ਸਰੋਜਨੀ ਨਾਇਡੂ, ਹੋਰ ਕਈ ਸਾਰੇ ਨੇਤਾ ਬਾਹਰੋਂ ਪੜ੍ਹ ਕੇ ਆਏ। ਤੁਹਾਨੂੰ ਕੀ ਲੱਗਦਾ ਹੈ, ਆਜ਼ਾਦੀ ਚਰਖੇ ਕੱਤਣ ਨਾਲ ਜਾਂ ਕਿਸੇ ਧਾਰਮਿਕ ਭਾਵਨਾ ਨਾਲ ਆਈ ਹੈ? ਨਹੀਂ, ਬਿਲਕੁਲ ਨਹੀਂ। ਨਾ ਤੇ ਆਜ਼ਾਦੀ ਆਈ ਉਸ ਗਰੀਬ ਭਾਰਤੀ ਤੋਂ ਜਿਸ ਲਈ ਇੰਗਲਿਸ਼ ਐਕਸੈਸਿਬਲ ਨਹੀਂ ਸੀ, ਨਾ ਹੀ ਆਈ ਉਸ ਅਮੀਰ ਭਾਰਤੀ ਨੂੰ ਜਿਸ ਤੋਂ ਇੰਗਲਿਸ਼ ਸਿੱਖਣ ਦੀ ਕੋਈ ਲੋੜ ਨਹੀਂ ਸੀ। ਆਜ਼ਾਦੀ ਆਈ ਉਸ ਮਿਡਲ ਕਲਾਸ ਭਾਰਤੀ ਤੋਂ ਜਿਹੜਾ ਬਾਹਰ ਗਿਆ ਤੇ ਉਹਨੇ ਵੇਖਿਆ ਕਿ ਇੱਕ ਅੰਗਰੇਜ਼ ਬੰਦਾ ਉਸਦੇ ਜੁੱਤੇ ਪਾਲਿਸ਼ ਕਰ ਰਿਹਾ ਹੈ ਤੇ ਉਸ ਕੋਲੋਂ ਭਾਰਤ ਵਿੱਚ, ਆਪਣੇ ਦੇਸ਼ ਵਿੱਚ ਅੰਗਰੇਜ਼ਾਂ ਦੀ ਗੁਲਾਮੀ ਸਹਿ ਨਾ ਹੋਈ। ਪਹਿਲਾਂ ਲੋਕ ਅੰਗਰੇਜ਼ੀ ਨਾ ਬੋਲ ਪਾਣ ਕਾਰਨ ਸ਼ਰਮਿੰਦਾ ਹੁੰਦੇ ਸਨ ਤੇ ਤੁਸੀਂ ਚਾਹੁੰਦੇ ਹੋ ਕਿ ਹੁਣ ਇੰਗਲਿਸ਼ ਬੋਲ ਪਾਣ ਕਾਰਨ ਸ਼ਰਮਿੰਦਾ ਹੋਣ। ਮਤਲਬ ਸ਼ਰਮਿੰਦਗੀ ਕੇਂਦਰ ਵਿੱਚ ਹੈ। ਇਸ ਗੱਲ ਵਿੱਚ ਤੁਹਾਡਾ ਕੋਈ ਮਾਨ ਜਾਂ ਸਵਦੇਸ਼ੀ ਏਜੰਡਾ ਨਹੀਂ, ਸਿਰਫ ਇਨਸਿਕਿਉਰਿਟੀ ਝਲਕਦੀ ਹੈ।
ਕਿ ਅੱਜ ਵੀ ਇੰਗਲਿਸ਼ ਤੁਹਾਨੂੰ ਇਨਸਿਕਿਉਰ ਕਰ ਰਹੀ ਹੈ, ਕਿਉਂਕਿ ਜੇ ਤੁਹਾਨੂੰ ਫਰਕ ਨਾ ਪੈਂਦਾ ਹੋਵੇ, ਫਿਰ ਤਾਂ ਤੁਹਾਡੇ ਲਈ ਕੋਈ ਵੀ ਭਾਸ਼ਾ ਨਾ ਉੱਚੀ ਹੈ ਨਾ ਨੀਵੀਂ ਹੈ, ਸਾਰੀਆਂ ਬਰਾਬਰ ਨੇ। ਅੱਜ ਵੀ ਤੁਸੀਂ ਅੰਗਰੇਜ਼ੀ ਨੂੰ ਕੁਛ ਨਾ ਕੁਛ ਤੇ ਸਮਝਦੇ ਹੋ, ਇਸ ਲਈ ਉਸ ਨੂੰ ਬੋਲਣ ਵਿੱਚ ਸ਼ਰਮ ਦੀ ਗੱਲ ਮਹਿਸੂਸ ਕਰ ਰਹੇ ਹੋ। ਸੁਪਰਮੈਨ ਦਾ ਕਨਸੈਪਟ ਕਾਮਿਕ ਬੁੱਕਸ ਵਿੱਚ ਆਉਣ ਤੋਂ ਪਹਿਲਾਂ ਇੱਕ ਫਿਲਾਸਫੀਕਲ ਕਨਸੈਪਟ ਸੀ, ਜਿਸ ਨੂੰ ਫਰੈਡਰਿਕ ਨੀਟਜ਼ੇ, ਜਾਰਜ ਬਰਨਾਰਡ ਸ਼ਾਅ, ਸ਼੍ਰੀ ਅਰਬਿੰਦੋ ਤੇ ਹਿਟਲਰ ਨੇ ਅੱਗੇ ਰੱਖਿਆ ਸੀ। ਉਹ ਵੀ ਇੱਕ ਇਨਸਿਕਿਉਰਿਟੀ ਸੀ ਕਿ ਕਾਮਨ ਮੈਨ ਨੂੰ ਸੁਪਰਮੈਨ ਬਣਾਓ। ਤੇ ਤੁਹਾਡੇ ਇਸ ਕਥਨ ਤੋਂ ਵੀ ਇੱਕ ਇਨਸਿਕਿਉਰਿਟੀ ਝਲਕ ਰਹੀ ਹੈ ਇੰਗਲਿਸ਼ ਨੂੰ ਲੈ ਕੇ। ਤੁਸੀਂ ਅੱਜ ਵੀ ਭਾਸ਼ਾਵਾਂ ਦਾ ਮਸਲਾ ਰਾਜਨੀਤੀ ਤੇ ਸਮਾਜ ਤੋਂ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਜਦਕਿ ਇਹ ਤਕਨੀਕ ਨਾਲ ਹੱਲ ਹੋਵੇਗਾ, ਟੈਕਨੋਲੋਜੀ ਨਾਲ ਹੱਲ ਹੋਵੇਗਾ, ਜਦੋਂ ਸਸਤੇ ਟਰਾਂਸਲੇਟਰਾਂ ਨਾਲ ਸਾਰੀਆਂ ਭਾਸ਼ਾਵਾਂ ਐਕਸੈਸਿਬਲ ਹੋਣਗੀਆਂ ਤੇ ਕਿਸੇ ਭਾਸ਼ਾ ਨੂੰ ਬੋਲਣ ਵਿੱਚ ਕੋਈ ਸ਼ਰਮ ਨਹੀਂ ਹੋਵੇਗੀ। ਫਿਰ ਭਾਵੇਂ ਬੰਦਾ ਹਿੰਦੀ ਬੋਲੇ, ਇੰਗਲਿਸ਼ ਬੋਲੇ, ਪੰਜਾਬੀ ਬੋਲੇ, ਤਮਿਲ ਬੋਲੇ, ਤੇਲੁਗੂ ਬੋਲੇ, ਕੰਨੜਾ ਭਾਸ਼ਾ ਬੋਲੇ, ਕੋਈ ਵੀ ਭਾਸ਼ਾ ਬੋਲੇ, ਕੋਈ ਸ਼ਰਮ ਨਹੀਂ ਹੋਵੇਗੀ, ਕਿਉਂਕਿ ਫਿਰ ਟੈਕਨੋਲੋਜੀ ਤੁਹਾਨੂੰ ਸਪੋਰਟ ਕਰੇਗੀ। ਪਰ ਇਹ ਉਦੋਂ ਹੋਵੇਗਾ ਜਦ ਨੇਤਾਵਾਂ ਵਿੱਚ ਨੀਅਤ ਹੋਵੇ। ਪਰ ਤੁਹਾਨੂੰ ਵੰਡਣ ਤੋਂ ਫੁਰਸਤ ਮਿਲੇ ਤਾਂ ਤੁਸੀਂ ਕੰਮ ਕਰੋ ਨਾ। ਤੁਹਾਨੂੰ ਤੇ ਰਾਜਨੀਤਿਕ ਫਾਇਦਾ ਲੋਕਾਂ ਨੂੰ ਵੰਡ ਕੇ ਹੋਵੇਗਾ, ਏਕਤਾ ਵਿੱਚ ਥੋੜ੍ਹੀ ਹੋਵੇਗਾ। ਜੇ ਤੁਸੀਂ ਏਕਤਾ ਦੀ ਗੱਲ ਕਰਦੇ ਤਾਂ ਫਿਰ ਹੈਡਲਾਈਨ ਥੋੜ੍ਹੀ ਬਣਨੀਆਂ ਸੀ, ਨਿਊਜ਼ ਥੋੜ੍ਹੀ ਬਣਨੀਆਂ ਸੀ। ਅੰਗਰੇਜ਼ਾਂ ਨੇ ਭਾਰਤ ਦੀ ਇੰਨੀ ਵੰਡ ਨਹੀਂ ਕੀਤੀ ਜਿੰਨੀ ਸਾਡੇ ਆਪਣੇ ਨੇਤਾਵਾਂ ਨੇ ਕੀਤੀ। ਤੇ ਇੱਥੇ ਸਿਰਫ ਤੁਸੀਂ ਨਹੀਂ, ਦੱਖਣ ਵਿੱਚ ਹਿੰਦੀ ਭਾਸ਼ਾ ਨਾਲ ਭੇਦਭਾਵ ਕਰਨ ਵਾਲੇ, ਉੱਤਰ ਵਿੱਚ ਦੱਖਣ ਦੀਆਂ ਭਾਸ਼ਾਵਾਂ ਨਾਲ ਭੇਦਭਾਵ ਕਰਨ ਵਾਲੇ, ਮਹਾਰਾਸ਼ਟਰ ਵਿੱਚ ਇੱਕ ਗੁਜਰਾਤੀ ਦੁਕਾਨਦਾਰ ਨੂੰ ਕੁੱਟਣ ਵਾਲੇ ਤੇ ਬਾਹਰ ਦੇ ਦੇਸ਼ਾਂ ਵਿੱਚ ਹਿੰਦੀ ਤੇ ਸਾਊਥ ਇੰਡੀਅਨ ਭਾਸ਼ਾਵਾਂ ਦਾ ਮਜ਼ਾਕ ਉਡਾਉਣ ਵਾਲੇ ਲੋਕਾਂ ਵੀ ਸ਼ਾਮਿਲ ਨੇ। ਭਾਸ਼ਾ ਇੱਕ ਹੁਨਰ ਹੈ। ਜੇ ਮੈਂ ਆਪਣੀ ਗੱਲ ਹੀ ਕਰਾਂ ਤਾਂ ਮੈਨੂੰ ਤਿੰਨ ਭਾਸ਼ਾਵਾਂ ਆਉਂਦੀਆਂ ਨੇ, ਹਿੰਦੀ, ਪੰਜਾਬੀ ਤੇ ਇੰਗਲਿਸ਼। ਉਹਦਾ ਮੈਨੂੰ ਫਾਇਦਾ ਹੈ ਕਿਉਂਕਿ ਫਿਰ ਮੈਂ ਇੱਕੋ ਕੰਟੈਂਟ ਤਿੰਨੋਂ ਭਾਸ਼ਾ ਵਿੱਚ ਬਣਾ ਕੇ ਅਲੱਗ-ਅਲੱਗ ਲੋਕਾਂ ਤੱਕ ਪਹੁੰਚਾ ਸਕਦਾ ਹਾਂ। ਭਾਸ਼ਾ ਇੱਕ ਹੁਨਰ ਹੈ, ਆਈਡੈਂਟੀਟੀ ਨਹੀਂ ਹੈ। ਜੇ ਕੋਈ ਸਮਝਦਾਰ ਨੇਤਾ ਹੁੰਦਾ ਤਾਂ ਉਹ ਕਹਿੰਦਾ ਕਿ ਅਸੀਂ ਐਸਾ ਸਮਾਜ ਬਣਾਵਾਂਗੇ ਜਿਸ ਵਿੱਚ ਹਰ ਕੋਈ ਆਪਣੀ ਭਾਸ਼ਾ ਵਿੱਚ ਮਾਣ ਮਹਿਸੂਸ ਕਰੇਗਾ ਤੇ ਦੁਨੀਆ ਦੀ ਸਾਰੀ ਭਾਸ਼ਾਵਾਂ ਉਸ ਦੇ ਲਈ ਐਕਸੈਸਿਬਲ ਹੋਣਗੀਆਂ। ਇਸ ਦੇ ਨਾਲ ਹੀ ਭਾਰਤ ਵਿਸ਼ਵ ਗੁਰੂ ਬਣੇਗਾ। ਇਸ ਦੇ ਨਾਲ ਹੀ ਭਾਰਤ ਵਿੱਚ ਇਨਕਲੂਸਿਵਨੈਸ ਆਏਗੀ, ਨਾ ਕਿ ਕਿਸੇ ਭਾਸ਼ਾ ਲਈ ਐਕਸਕਲੂਜਨ। ਪਾਕਿਸਤਾਨ ਤੇ ਬੰਗਲਾਦੇਸ਼ ਦੀ ਵੰਡ ਦਾ ਇੱਕ ਵੱਡਾ ਕਾਰਨ ਇਹ ਵੀ ਸੀ ਕਿ ਉਰਦੂ, ਪੰਜਾਬੀ ਤੇ ਬੰਗਾਲੀ ਬੋਲਣ ਵਾਲਾ ਪਾਕਿਸਤਾਨੀ ਇੱਕੋ ਨਹੀਂ ਰਹਿ ਸਕਦੇ ਸਨ। ਸ਼੍ਰੀਲੰਕਾ ਦਾ ਸਾਰਾ ਝਗੜਾ ਵੀ ਤਮਿਲ ਤੇ ਸਿੰਗਲੀ ਭਾਸ਼ਾ ਦਾ ਝਗੜਾ ਹੈ। ਕੈਨੇਡਾ ਦੇ ਵਿੱਚ ਵੀ ਕਿਊਬਿਕ ਦੇ ਵਿੱਚ ਅਲਗਾਵਵਾਦ ਦੀ ਭਾਵਨਾ ਹੈ ਕਿਉਂਕਿ ਉੱਥੇ ਫ੍ਰੈਂਚ ਬੋਲਣ ਵਾਲੇ ਲੋਕ ਨੇ। ਇਸ ਕਰਕੇ ਤੁਹਾਡੇ ਵਰਗੇ ਉੱਚੇ ਅਹੁਦੇ ਤੇ ਜ਼ਿੰਮੇਵਾਰ ਨੇਤਾ ਨੂੰ ਆਪਣੇ ਸ਼ਬਦ ਧਿਆਨ ਨਾਲ ਵਰਤਣੇ ਚਾਹੀਦੇ ਨੇ। ਮੈਂ ਵਿਅਕਤੀਗਤ ਤੌਰ ਤੇ ਤੁਹਾਡੀ ਆਰਟੀਕਲ 370 ਦੇ ਐਬਰੋਗੇਸ਼ਨ ਵਾਲੇ ਕੰਮ ਦੀ ਬਹੁਤ ਇੱਜ਼ਤ ਕਰਦਾ ਹਾਂ। ਪਰ ਜਿਵੇਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿਹਾ ਹੈ,
क्योंकि मेरा एक कन्विक्शन है कि क्रिटिसिज्म ये डेमोक्रेसी की आत्मा है।
ਮੈਂ ਵੀ ਇੱਕ ਜ਼ਿੰਮੇਵਾਰ ਨਾਗਰਿਕ ਵਜੋਂ ਉਹੀ ਕਰ ਰਿਹਾ ਹਾਂ। ਮੈਂ ਉਮੀਦ ਕਰਦਾ ਹਾਂ ਕਿ ਮੇਰੀ ਇਸ ਵੀਡੀਓ ਤੇ ਪ੍ਰਤੀਕਿਰਿਆ ਦੇਣ ਤੋਂ ਪਹਿਲਾਂ ਤੁਸੀਂ ਸਾਰੇ ਲੋਕ ਵੀ ਇਸ ਵਿਸ਼ੇ ਬਾਰੇ ਸੋਚੋਗੇ ਜ਼ਰੂਰ। ਧੰਨਵਾਦ।